ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ Newzeland ਦੀ ਰੇਤ ਬਜਰੀ ਦੀ ਦੁਕਾਨ ਕਿਹੋ ਜਿਹੀ ਹੁੰਦੀ ਹੈ। ਜਿੱਦਾਂ ਆਪਣੇ ਰੇਤ ਬਜਰੀ ਦੀ ਦੁਕਾਨ ਹੁੰਦੀ ਹੈ ਨਾ, ਅੱਜ ਤੁਹਾਨੂੰ ਦੱਸਦੇ ਜਿੱਦਾਂ ਆਪਣੇ ਕਹਿ ਦਿੰਦੇ ਆ ਰੇਤ ਬਜਰੀ ਦੀ ਦੁਕਾਨ, ਇੱਥੇ ਕਹਿ ਦਿੰਦੇ ਆ ਲੈਂਡਸਕੇਪਿੰਗ ਸਟੋਰ। ਤੇ ਆਓ ਤੁਹਾਨੂੰ ਵਿਖਾ ਲਈਏ ਫਿਰ ਕਿਹੋ ਜਿਹਾ ਸਾਡਾ ਲੈਂਡਸਕੇਪਿੰਗ ਸਟੋਰ। ਲਓ ਜੀ, ਇੱਥੋਂ ਐਂਟਰੀ ਸਾਡੇ ਸਟੋਰ ਦੀ, ਤੇ ਆਓ ਵੇਖਦੇ ਹਾਂ। ਕਰਦੇ ਹਾਂ ਆਪਾਂ ਮਿੱਟੀ ਤੋਂ। ਆਪਣੇ ਮਿੱਟੀ ਜਿਹੜੀ ਆ ਉਹ ਰੇਤ ਬਜਰੀ ਦੀ ਦੁਕਾਨ ਤੋਂ ਨਹੀਂ ਮਿਲਦੀ, ਪਰ ਇੱਥੇ ਮਿੱਟੀ ਜਿਹੜੀ ਆ ਉਹ ਹਰ ਟਾਈਮ ਅਵੇਲੇਬਲ ਰਹਿੰਦੀ ਆ। ਇੱਥੇ ਮੌਸਮ ਦਾ ਕੋਈ ਨਹੀਂ ਵੀ ਕਣਕ ਝੋਨਾ ਵੱਢਿਆ ਜਾਏ ਤੇ ਫਿਰ ਮਿੱਟੀ ਮਿਲੂਗੀ। ਇਹਦੇ ਨਾਲ ਹੀ ਆ ਜਾਂਦਾ ਵਾ ਗਾਰਡਨ ਮਿਕਸ। ਇਹ ਦੇਸੀ ਖਾਦ ਬਣਾਈ ਹੋਈ ਆ, ਜਿਹਦੇ ਵਿੱਚ ਸਾਰਾ ਕੁਝ ਮਿਕਸ ਕਰਕੇ ਤੇ ਇਹ ਦੇਸੀ ਖਾਦ ਬਣਾਉਂਦੇ ਨੇ। ਮਿੱਟੀ ਜਾਂ ਵਿੱਚ ਕੁਝ ਖਾਦਾਂ ਮਿਲਾ ਕੇ ਤੇ ਉਹ ਦੇਸੀ ਖਾਦ ਬਣਾਉਂਦੇ ਨੇ। ਫਿਰ ਆਪਣੇ ਜਿੱਦਾਂ ਸਪਲਾਈ ਦੇਣੀ ਆ ਤੇ ਉਹਦੇ ਵਾਸਤੇ ਟਰੈਕਟਰ ਟਰਾਲੀ ਦੀ ਵਰਤੋਂ ਕੀਤੀ ਜਾਂਦੀ ਹੈ, ਬਟ ਇੱਥੇ ਟਰੈਕਟਰ ਟਰਾਲੀ ਦਾ ਕੋਈ ਕੰਮ ਨਹੀਂ ਹੈਗਾ। ਰੋਡ ਤੇ ਟਰੈਕਟਰ ਟਰਾਲੀ ਨਹੀਂ ਚੱਲ ਸਕਦਾ, ਇੱਥੇ ਟਰੱਕ ਹੀ ਵਰਤਣੇ ਪੈਂਦੇ ਨੇ। ਸੋ ਇਹ ਕਲਾਸ ਵਨ ਦਾ ਜਿੱਦਾਂ ਟਰੱਕ ਆ ਜਾਂ ਹੋਰ ਟਰੱਕ ਨੇ, ਲੋਡਿੰਗ ਵਾਸਤੇ ਲੋਡਰ ਨੇ। ਜਿੱਦਾਂ ਆਪਣੇ ਤੇ ਜੁਗਾੜ ਬਣਾਇਆ ਹੁੰਦਾ ਟਰੈਕਟਰ ਨੂੰ ਲਾ ਕੇ ਲਿਫਟ, ਬਟ ਇੱਥੇ ਬਕਾਇਦਾ ਲੋਡਰ ਨੇ। ਫਿਰ ਜਾਂ ਵੱਡੀਆਂ ਪੈਲਟਾਂ ਲੋਡ ਕਰਨ ਨੂੰ ਫੋਕ ਲਿਫਟ ਆ। ਫਿਰ ਜੇ ਬਾਹਰ ਕੋਈ ਕੰਮ ਕਰਨਾ, ਮਿੱਟੀ ਮੁੱਟੀ ਪੁੱਟਣੀ, ਉਹਦੇ ਵਾਸਤੇ ਡਿੱਗਰ ਆ ਛੋਟਾ। ਬਾਕੀ ਇਹ ਛੋਟੀ ਜਿਹੀ ਟਰਾਲੀ ਆ, ਇਹ ਇੱਥੇ ਟ੍ਰੇਲਰ ਕਹਿ ਦਿੰਦੇ ਇਹਨੂੰ। ਜੇ ਕਿਸੇ ਨੇ ਥੋੜਾ ਸਮਾਨ ਖੜਨਾ ਵਾ, ਮੰਨ ਲਓ ਹਾਫ ਕਿਊਬਿਕ ਮੀਟਰ, ਤੇ ਉਹਦੀ ਗੱਡੀ ਮਗਰ ਟੋ ਬਾਲ ਲੱਗੀ ਆ, ਤੇ ਫਿਰ ਟੋ ਬਾਲ ਲਾ ਕੇ ਇੱਥੇ ਬਕਾਇਦਾ ਆਪਣੇ ਵਾਲਾ ਸਿਸਟਮ ਨਹੀਂ ਹੈ, ਗੁੱਲਾ ਪਾ ਕੇ ਬਕਾਇਦਾ ਪੱਕਾ ਫਿੱਟ ਕਰਨਾ ਪੈਂਦਾ। ਨਾਲ ਆ ਉਹਦੇ ਮਗਰ ਲਾਈਟਾਂ ਜਗਾਉਣ ਨੂੰ ਵਾਇਰ ਲੱਗੀ ਆ। ਫੇਰ ਨਾਲ ਆ ਵੀ ਲਾਉਣਾ ਪੈਂਦਾ ਵਾ ਵੀ ਜੇ ਇੱਥੋਂ ਖੁੱਲ ਜੇ ਤੇ ਟ੍ਰੇਲਰ ਸੜਕ ਤੇ ਨਹੀਂ ਰਹਿਣਾ ਚਾਹੀਦਾ। ਤੇ ਇਦਾਂ ਕਰਕੇ ਇਹ ਸਾਰਾ ਸਿਸਟਮ ਹੈ। ਤੇ ਜਿਹੜਾ ਕਿਰਾਇਆ ਨਹੀਂ ਖਰਚਦਾ ਬੰਦਾ, ਉਹ ਫਿਰ ਇਹ ਲੈ ਜਾਂਦਾ ਵਾ। ਇਹ ਫ੍ਰੀ ਹੁੰਦਾ, ਇਹਦਾ ਕੋਈ ਕਿਰਾਇਆ ਨਹੀਂ ਹੈ ਦੋ ਘੰਟੇ ਵਾਸਤੇ, ਤੇ ਦੋ ਘੰਟਿਆਂ ਵਾਸਤੇ ਫ੍ਰੀ ਹੁੰਦਾ ਆ। ਉਹ ਫਿਰ ਜਿਹਨੂੰ ਥੋੜਾ ਜਿਹਾ ਮਟੀਰੀਅਲ ਚਾਹੀਦਾ ਉਹ ਲੈ ਜਾਂਦਾ। ਇਹ ਹੈ ਜੀ ਸਕੋਰੀਆ। ਵੇਖਣ ਨੂੰ ਤੁਹਾਨੂੰ ਲੱਗਣ ਡਿਆ ਹੋਊ ਵੀ ਰੋੜੀ ਕੁੱਟੀ ਆ ਜਾਂ ਇੱਕ ਢੇਰੀ ਉਧਰ ਲੱਗੀ ਆ, ਇਹ ਤੁਹਾਨੂੰ ਲੱਗੂਗਾ ਵੀ ਰੋੜੀ ਕੁੱਟੀ ਆ, ਬਟ ਇੱਥੇ ਇਹ ਡਰੇਨੇਜ ਵਾਸਤੇ ਪੈਂਦਾ ਵਾ। ਮੰਨ ਲਓ ਇੱਧਰ ਮਿੱਟੀ ਆ, ਮਿੱਟੀ ਖੁਰ ਕੇ ਆਵੇ ਤੇ ਕੰਧ ਨੂੰ ਨਾ ਲੱਗੇ, ਉਹਦੇ ਸੈਂਟਰ 'ਚ ਪੈਂਦੀ, ਇਹਦੇ ਵਿੱਚੋਂ ਦੀ ਪਾਣੀ ਫਿਰ ਪਾਸ ਹੋ ਜਾਂਦਾ ਤੇ ਮਿੱਟੀ ਉੱਥੇ ਹੋਲਡ ਰਹਿੰਦੀ ਆ। ਪਲਸਤਰ ਕਰਨ ਪਲਸਤਰ ਪਾਉਣਾ ਹੈ, ਉਹਦੇ ਥੱਲੇ ਪਾਉਂਦੇ ਆਪਾਂ ਰੋੜੀ, ਉਹਦੀ ਥਾਂ ਤੇ ਇੱਥੇ ਇਹ ਪੈਂਦਾ। ਇਹਨੂੰ ਕਹਿੰਦੇ ਗੈਪ ਚਾਲੀ। ਇਹ ਨਿਰੇ ਪੱਥਰ ਨਹੀਂ, ਇਹਦੇ ਵਿੱਚ ਥੋੜਾ ਮਿਕਸ ਹੁੰਦਾ ਆ, ਜਿਹਦੇ ਨਾਲ ਚੰਗਾ ਵਧੀਆ ਸੋਲਿਡ ਬੈਠ ਜਾਂਦਾ। ਫਿਰ ਉਸ ਤੋਂ ਉੱਪਰ ਪੈਂਦਾ ਇਹਦੇ ਗੈਪ ਵੀਹ, ਉਹਦੇ ਨਾਲ ਥੋੜਾ ਜਿਹਾ ਪਤਲੀ ਬਜਰੀ ਕਹਿ ਸਕਦੇ ਆਪਾਂ, ਬਾਰਾਂ ਐਮ ਐਮ ਜਿੱਦਾਂ ਕਹਿ ਦਿੰਦੇ ਨੇ। ਫਿਰ ਉਸ ਤੋਂ ਉੱਪਰ ਇਹ ਗੈਪ ਸੱਤ, ਬਿਲਕੁਲ ਬਰੀਕ। ਬਜਰੀ ਵੱਖਰੀ ਲਿਆਉਂਦੇ ਆ, ਰੇਤ ਵੱਖਰੀ ਲਿਆਉਂਦੇ ਆ, ਫਿਰ ਵਿੱਚ ਸੀਮੈਂਟ ਮਿਕਸ ਕਰਕੇ ਤੇ ਬਣਾਉਂਦੇ ਆ, ਪਰ ਇੱਥੇ ਮਿਕਸ ਹੋਇਆ ਮਿਲਦਾ, ਇਹਨੂੰ ਕਹਿੰਦੇ ਨੇ ਬਿਲਡਰਸ ਮਿਕਸ। ਬਜਰੀ ਤੇ ਜਿਹੜੀ ਰੇਤ ਆ ਉਹ ਐਟੋ ਮਿਕਸ ਹੀ ਹੁੰਦੀ ਆ ਪਹਿਲਾਂ ਹੀ। ਬਸ ਇਹ ਖੜਨਾ, ਇਹ 'ਚ ਸੀਮੈਂਟ ਪਾਉਣਾ ਵਾ ਤੇ ਜੋ ਵੀ ਅਸੀਂ ਕੰਮ ਕਰਨਾ ਉਹ ਕਰ ਦਿੰਦੇ ਆ। ਇਹ ਆ ਜੀ ਰੇਤ, ਜਿਹਨੂੰ ਅਸੀਂ ਮੋਟੀ ਰੇਤ ਕਹਿ ਦਿੰਦੇ ਆ, ਇਹਨੂੰ ਇੱਥੇ ਨੰਬਰ ਵਨ ਸੈਂਡ ਕਹਿ ਦਿੰਦੇ ਨੇ। ਤੇ ਜੇ ਰੇਟ ਵਾਈਜ਼ ਜਾਈਏ ਤੇ ਆਪਣੇ ਛੇ ਸੱਤ ਹਜ਼ਾਰ ਨੂੰ ਆ, ਤੇ ਇੱਥੇ ਇੱਕ ਸੌ ਪੈਂਤੀ ਡਾਲਰ ਨੂੰ ਕਿਊਬਿਕ ਮੀਟਰ ਆ, ਮੀਟਰਾਂ ਦੇ ਹਿਸਾਬ ਨਾਲ। ਇਹ ਅੱਗੇ ਆ ਗਈ ਬਰੀਕ ਜਿਹੜੀ ਪਲਸਤਰ ਵਾਲੀ ਸੈਂਡ।
ਇਹਦਾ ਰੇਟ ਥੋੜਾ ਉਹ ਤੋਂ ਵੱਧ ਹੈ, ਇੱਕ ਸੌ ਪੰਤਾਲੀ ਡਾਲਰ ਨੂੰ ਪਰ ਸਕੁਅਰ ਮੀਟਰ ਆ। ਫਿਰ ਅੱਗੇ ਆ ਜਾਓ ਤੁਸੀਂ, ਜਿੱਦਾਂ ਆਪਾਂ ਹੁਣ ਬਜਰੀ ਲੈਣੀ ਆ, ਇਹ ਬਾਰਾਂ ਐਮ ਐਮ ਦੀ ਜਿਹੜੀ ਆਮ ਸਾਡੇ ਆਉਂਦੀ ਆਉਂਦੀ ਜਾਂਦਾ ਜੀ ਤੁਹਾਡਾ ਬਿਲਕੁਲ ਬਰੀਕ ਬਜਰੀ, ਜਿਹਨੂੰ ਕਹਿੰਦੇ ਇੱਥੇ ਕਹਿ ਦਿੰਦੇ ਵੈਪ ਸੱਤ। ਇਹ ਆ ਜੀ ਆਪਣੇ ਕੋਲ ਬਾਰਕ ਦਾ, ਆਪਣੇ ਦਰਖਤ ਕੱਟਦੇ ਨੇ ਤੇ ਦਰਖਤ ਕੱਟ ਕੇ ਤੇ ਅਸੀਂ ਲੱਕੜਾਂ ਕਰਨੀਆਂ, ਪਰ ਇੱਥੇ ਉਹ ਦਰਖਤ ਜਿਹੜੇ ਆ ਉਹ ਮਸ਼ੀਨ ਦੇ ਵਿੱਚੋਂ ਦੀ ਕੱਟ ਕੇ ਬਰੀਕ ਕਰਕੇ ਉਹ ਵੀ ਇੱਥੇ ਵਿਕਦੀ ਹੈ। ਇਹ ਨੰਬਰ ਚਾਰ ਤੇ ਇਹ ਥੋੜੀ ਮੋਟੀ ਨੰਬਰ ਪੰਜ। ਜੇ ਤੁਹਾਨੂੰ ਮੈਂ ਵਿਖਾ ਲੈਣਾ ਚਾਹਾਂ ਤੇ ਆ ਵੇਖੋ, ਲੱਕੜਾਂ ਦੇ ਸੱਕ ਨੇ। ਉਹ ਚੀਜ਼ ਸੇਮ ਜਿਹੜੀ ਉਹਨੂੰ ਕਾਲਾ ਰੰਗ ਫੇਰ ਕੇ, ਉਹੋ ਹੀ ਲੱਕੜਾਂ ਜਿਹੜੀਆਂ ਨੇ ਉਹਨਾਂ ਨੂੰ ਬਰੀਕ ਕਰਕੇ ਉਹਨੂੰ ਕਾਲਾ ਰੰਗ ਫੇਰ ਕੇ ਤੇ ਇਹਨੂੰ ਕਹਿ ਦਿੰਦੇ ਨੇ ਬਲੈਕ ਮਲਚ। ਜਿੱਦਾਂ ਤੁਸੀਂ ਇਹ ਲੱਕੜਾਂ ਵੇਖੀਆਂ, ਇੱਥੇ ਇਹ ਡੈਕੋਰੇਸ਼ਨ ਵਾਸਤੇ ਵਰਤੇ ਜਾਂਦੇ ਆ ਘਰਾਂ ਦੇ ਬਾਹਰ। ਉਸ ਤੋਂ ਅੱਗੇ ਫਿਰ ਡੈਕੋਰੇਸ਼ਨ ਵਾਸਤੇ ਇੱਥੇ ਆਉਂਦੇ ਸਟੋਨ, ਵੱਖ-ਵੱਖ ਤਰ੍ਹਾਂ ਦੇ ਸਟੋਨ, ਮਤਲਬ ਬਹੁਤ ਸਾਰੀਆਂ ਕੁਆਲਿਟੀਆਂ ਦੇ ਵਿੱਚ ਆ ਜਾਂਦੀਆਂ ਨੇ। ਆ ਬਿਲਕੁਲ ਬਰੀਕ ਨੇ, ਇਹਨੂੰ ਕਹਿੰਦੇ ਗੋਲਡ ਰਸ਼, ਇਹਦੇ ਵਿੱਚ ਥੋੜਾ ਗੋਲਡਨ ਕਲਰ ਆ, ਥੋੜਾ ਵਾਈਟ ਆ, ਮਿਕਸ ਆ ਇਹ। ਤੇ ਉਸ ਤੋਂ ਅੱਗੇ ਆ ਗਏ ਤੁਹਾਡੇ ਗ੍ਰੇ, ਇਹਦੇ ਵਿੱਚ ਵੱਖੋ ਵੱਖ ਟਾਈਪ ਦੇ ਨੇ ਸਾਈਜ਼ ਵਾਈਜ਼, ਜਿੱਦਾਂ ਵੀਹ ਐਮ ਐਮ ਟੂ ਚਾਲੀ, ਚਾਲੀ ਟੂ ਵੀਹ, ਉਹ ਤੋਂ ਬਰੀਕ, ਫਿਰ ਥੋੜੇ ਹੋਰ ਮੋਟੇ, ਫਿਰ ਇਸ ਤੋਂ ਵੱਡੇ ਜਿਹੜੇ ਪੱਥਰ ਮੋਟੇ ਹੁੰਦੇ ਨੇ ਉਹ ਵੀ ਆਉਂਦੇ ਨੇ। ਤੇ ਇਹ ਸਾਰੇ ਦੇ ਸਾਰੇ ਡੈਕੋਰੇਸ਼ਨ ਵਾਸਤੇ ਵਰਤੇ ਜਾਂਦੇ ਨੇ। ਤੇ ਆਹ ਵਾਈਟ ਸਟੋਨ ਆਉਂਦੇ ਨੇ ਜੀ, ਇਹ ਚਾਈਨਾ ਤੋਂ ਆਉਂਦੇ ਨੇ ਤੇ ਇਹ ਬਿਲਕੁਲ ਪਿਓਰ ਵਾਈਟ, ਕੋਈ ਰੰਗ ਨਹੀਂ ਖਰਾਬ ਹੋਣਾ, ਕੁਝ ਨਹੀਂ ਹੋਣਾ। ਫਿਰ ਆ ਜਾਂਦਾ ਜੀ ਆਰਟੀਫਿਸ਼ਲ ਗਰਾਸ। ਇੱਕ ਆਪਣੇ ਨਾ ਆਮ ਹੀ ਗੱਲ ਹੈ ਵੀ ਇੱਕ ਬਾਲਟਾ ਰੇਤ ਦਾ ਦੇ ਦਿਓ ਜਾਂ ਅਸੀਂ ਪੀਪਾ ਲੈਣ ਜਾਂਦੇ ਹਾਂ ਦੁਕਾਨ ਤੋਂ, ਬਟ ਇੱਥੇ ਵੀ ਮਿਲ ਜਾਂਦਾ ਪੀਪਾ, ਪਰ ਆ ਤੁਹਾਨੂੰ ਵੀਹ ਕਿਲੋ ਦਾ ਬੈਗ ਮਿਲੂਗਾ। ਇਹਦੇ 'ਚ ਵੀਹ ਕਿਲੋ ਭਰੀ ਹੁੰਦੀ ਰੇਤ, ਬਜਰੀ, ਜੋ ਕੁਝ ਵੀ ਹੈ, ਸਾਰੇ ਮਟੀਰੀਅਲ ਜਿੰਨੇ ਵੀ ਹੈ ਵੀਹ ਵੀਹ ਕਿਲੋ ਭਰੇ ਹੋਏ ਨੇ, ਜਿਹਦੀ ਕੀਮਤ ਦਸ ਤੋਂ ਲੈ ਕੇ ਬਾਰਾਂ ਡਾਲਰ ਦੇ ਵਿੱਚ ਵਿੱਚ ਆ। ਫਿਰ ਆ ਜਾਂਦੇ ਨੇ ਜੀ ਬਲੋਕ ਰਿਟੇਨਿੰਗ ਕਰਨ ਵਾਸਤੇ। ਜਿੱਦਾਂ ਇੱਥੇ ਪਹਾੜੀ ਏਰੀਆ ਵਾ ਸਾਰਾ ਤੇ ਆਪਾਂ ਮਿੱਟੀ ਨੂੰ ਹੋਲਡ ਕਰਨ ਵਾਸਤੇ ਕੰਧ ਕਰ ਦਿੰਨੇ ਆ, ਬਟ ਇੱਥੇ ਆਉਂਦੇ ਨੇ ਬਲੋਕ, ਜਿਹਦਾ ਵਜਨ ਕੋਈ ਚਾਲੀ ਪੰਤਾਲੀ ਕਿਲੋ ਹੁੰਦਾ ਆ, ਤੇ ਮੈਂ ਬੜੇ ਲਾਏ ਨੇ ਆ ਕੇ। ਤੇ ਉਸ ਤੋਂ ਬਾਅਦ ਅੱਗੇ ਆਪਣੇ ਕੋਲ ਜਿੱਦਾਂ ਅਸੀਂ ਟਾਈਲਾਂ ਵਗੈਰਾ ਇੰਟਰਲੋਕ ਟਾਈਲਾਂ ਲਾਉਂਦੇ ਆ ਥੱਲੇ, ਉਹ ਇੱਥੇ ਇਹਨਾਂ ਨੂੰ ਪੇਵਿੰਗ ਕਹਿ ਦਿੰਦੇ ਨੇ। ਜਿੱਦਾਂ ਆ ਇਹ ਅੱਸੀ ਐਮ ਐਮ ਮੋਟਾ ਆ, ਗੱਡੀ ਪਾਰ ਪੂਰ ਕਰਨ ਵਾਸਤੇ। ਫਿਰ ਉਸ ਤੋਂ ਬਾਅਦ ਆਹ ਥੋੜਾ ਪੰਜਾਹ ਐਮ ਐਮ ਆ ਜਾਂਦਾ। ਇਹ ਜਿਹੜਾ ਵਾ ਜੇ ਆਪਾਂ ਵਾਕਿੰਗ ਵਾਸਤੇ ਘਰ ਦੇ ਆਲੇ ਦੁਆਲੇ ਸੈਰ ਸੂਰ ਕਰਨ ਵਾਸਤੇ ਲਾਉਣਾ, ਇਹ ਉਹਦੇ ਵਾਸਤੇ ਵਰਤਿਆ ਜਾਂਦਾ। ਟਿੰਬਰ ਜਿੱਦਾਂ ਆਪਣੇ ਕੰਧਾਂ ਹੁੰਦੀਆਂ ਨੇ ਘਰਾਂ ਦੇ ਬਾਹਰ ਸੀਮੈਂਟ ਦੀਆਂ, ਪਲਸਤਰ ਦੀਆਂ, ਬਟ ਇੱਥੇ ਕੰਧਾਂ ਜਿਹੜੀਆਂ ਉਹ ਲੱਕੜ ਦੀਆਂ ਬਾਹਰ ਚਾਰ ਦੀਵਾਰੀ ਵਾਸਤੇ, ਉਹਦੇ ਵਾਸਤੇ ਫਿਰ ਟਿੰਬਰ ਆ। ਦੱਸਿਓ ਕਿਵੇਂ ਲੱਗਾ ਤੁਹਾਨੂੰ ਇਹ ਕੰਮ। ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।